ਆਮ ਆਦਮੀ ਪਾਰਟੀ ਵਿਧਾਇਕ kultar singh sandhwa ਹੋਏ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ। ਉਹਨਾਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਪੁਲਿਸ ਅਤੇ ਪ੍ਰਸ਼ਾਸਨ ਲਗਾਤਾਰ ਸਰਗਰਮ। ਉਹਨਾਂ ਕਿਹਾ ਕਿ ਅੱਜ ਮੈਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਰਾਮਦਾਸ ਪਾਤਸ਼ਾਹ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ। ਅਸੀਂ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਪਹੁੰਚੇ ਹਾਂ। ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ। ਮੇਰੇ ਨਾਲ ਸਾਡੇ ਸਾਥੀ ਵਿਧਾਇਕ ਡਾਕਟਰ ਜਸਬੀਰ ਸਿੰਘ ਪੰਨੂ ਸਾਹਿਬ, ਡਾਕਟਰ ਨਿੱਝਰ ਜੀ, ਮੋਤੀ ਭਾਟੀਆ ਜੀ ਔਰ ਹੋਰ ਵੀ ਸਾਡੇ ਸਾਥੀ ਨੇ ਇੱਥੇ ਦੇ ਪਾਰਟੀ ਦੇ ਸਾਡੇ ਕਾਰਕੁਨ ਸਾਰੇ। ਅੱਜ ਇੱਕ ਪਹਿਲਾਂ ਤਾਂ ਮੈਂ ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਹੈ ਕਿ ਸੱਚੇ ਪਾਤਸ਼ਾਹ ਆਪ ਜੀ ਦੀ ਬਖਸ਼ੀ ਹੋਈ ਸੇਵਾ ਕਰਦਿਆਂ ਹੋਇਆਂ ਇੱਕ ਜਿਹੜਾ ਕਾਨੂੰਨ ਬਣਾਉਣਾ ਹੈ, ਬੇਅਦਬੀ ਰੋਕੂ, ਉਹਦੇ ਲਈ ਬਹੁਤ ਵਿਚਾਰ ਵਿਮਰਸ਼ ਤੋਂ ਬਾਅਦ ਪੰਜਾਬ ਵਿਧਾਨ ਸਭਾ ਨੇ ਕਾਨੂੰਨ
ਧੱਕਾ ਨਹੀਂ ਮਾਰਨ ਡਿਆ ਉਂਗਲਾਂ ਦੇ ਵਿੱਚ।
ਸਾਰੇ ਪੱਖੋਂ ਪੂਰਾ ਹੋਵੇ, ਇਸ ਲਈ ਸਾਰੇ ਸਿਆਣੇ ਲੋਕਾਂ ਤੋਂ, ਚਾਹੇ ਉਹ ਵਕੀਲ ਹੋਣ, ਧਾਰਮਿਕ ਸੰਸਥਾਵਾਂ ਹੋਣ, ਸਿੱਖ ਧਰਮ ਨਾਲ ਸੰਬੰਧਿਤ ਹੋਣ ਜਾਂ ਦੂਸਰੇ ਧਰਮਾਂ ਨਾਲ ਸੰਬੰਧਿਤ ਹੋਣ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤਾਂ ਸਾਨੂੰ ਹੁਕਮ ਹੀ ਹੈ ਨਾ, ਸਭੈ ਸਾਂਝੀਵਾਲ ਸਦਾਇਨ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਹੈ ਤਾਂ ਗੁਰੂ ਸਾਹਿਬ ਦਾ ਆਪਣਾ ਹੁਕਮ ਹੈ ਕਿ ਆਪਾਂ ਸਾਰਿਆਂ ਦਾ ਸਤਿਕਾਰ ਕਰਨਾ ਹੈ। ਸੋ ਉਹਦੇ ਲਈ ਧਾਰਮਿਕ ਸ਼ਖਸੀਅਤਾਂ ਜੋ ਵੀ ਇਹਦੇ ਲਈ ਵਿਚਾਰ ਦੇ ਸਕਣ, ਵਕੀਲ ਸਾਹਿਬਾਨ, ਹੋਰ ਪ੍ਰੋਫੈਸਰ ਸਾਹਿਬਾਨ, ਹੋਰ ਬੁੱਧੀਜੀਵੀ ਸ਼ਖਸੀਅਤਾਂ, ਉਹਨਾਂ ਸਾਰਿਆਂ ਤੋਂ ਸਲਾਹ ਮਸ਼ਵਰਾ ਲੈਣ ਲਈ ਇੱਕ ਸਿਲੈਕਟ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਚੇਅਰਮੈਨ ਸਾਡੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਇਕ, ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੋਰਾਂ ਨੂੰ ਬਣਾਇਆ ਗਿਆ। ਸੋ ਅਸੀਂ ਸਾਰੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਏ ਹਾਂ ਕਿ ਗੁਰੂ ਸਾਹਿਬ ਸਾਡੇ ਕੋਲੋਂ ਸੇਵਾ ਲੈਣ ਔਰ ਪੂਰੀ ਮਰਿਆਦਾ ਸਹਿਤ ਸੇਵਾ ਲੈਣ। ਅਸੀਂ ਇਹ ਬਖਸ਼ੀ ਹੋਈ ਡਿਊਟੀ ਨੂੰ ਚੰਗੀ ਤਰ੍ਹਾਂ ਨਿਭਾ ਸਕੀਏ, ਕਿਉਂਕਿ ਸਾਡਾ ਤਾਂ ਗੁਰੂ ਹੀ ਹੈ। ਗੁਰੂ ਨੇ ਸਭ ਕੁਝ ਬਖਸ਼ਿਆ, ਗੁਰੂ ਨੇ ਸੇਵਾ ਦਿੱਤੀ ਹੈ, ਗੁਰੂ ਨੇ ਪਦਵੀਆਂ ਦਿੱਤੀਆਂ, ਗੁਰੂ ਨੇ ਅਹੁਦੇ ਦਿੱਤੇ ਹੈ, ਗੁਰੂ ਤੇ ਸੰਗਤ ਔਰ ਪੰਥ। ਸੋ ਅੱਜ ਅਸੀਂ ਨਤਮਸਤਕ ਹੋਣ ਆਏ ਹਾਂ। ਬਾਕੀ ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦਾ ਕਿ ਇਹ ਉਹ ਮੁਕੱਦਸ ਮਰਕਜ਼ ਹੈ, ਭਾਵੇਂ ਇਹ ਸਥਾਨ ਸਿੱਖਾਂ ਦਾ, ਲੇਕਿਨ ਇੱਥੇ ਸਭ ਧਰਮਾਂ ਦੇ, ਸਭ ਵਰਣਾਂ ਦੇ, ਸਾਰੇ ਇਲਾਕਿਆਂ ਦੇ ਲੋਕ ਆ ਕੇ ਸੁੱਖ ਸ਼ਾਂਤੀ ਮੰਗਦੇ ਨੇ, ਇੱਥੇ ਆ ਕੇ ਸੁਰੱਖਿਅਤ ਮਹਿਸੂਸ ਹੁੰਦੇ ਨੇ। ਸੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਵਹਿਮ ਭੌਰ 'ਚ ਨਹੀਂ ਰਹਿਣਾ ਚਾਹੀਦਾ। ਸਾਰੇ ਪ੍ਰਬੰਧ ਇੱਥੇ ਹਰ ਤਰ੍ਹਾਂ ਦੇ ਮੁਕੰਮਲ ਨੇ ਔਰ ਉਹ ਜਿਹੜੀਆਂ ਈਮੇਲਸ ਆਈਆਂ, ਉਹਨਾਂ ਦੀਆਂ ਲੀਡਸ ਵੀ ਪੰਜਾਬ ਪੁਲਿਸ ਨੂੰ ਮਿਲ ਗਈਆਂ ਔਰ ਕੋਈ ਵੀ ਇਸ ਤਰ੍ਹਾਂ ਦੀ ਕੋਈ ਕਮੀ ਛੱਡੀ ਨਹੀਂ ਜਾਏਗੀ, ਨਾ ਸਿਕਿਉਰਿਟੀ ਵਾਲੇ ਪਾਸਿਓਂ। ਬਾਕੀ ਇੱਥੇ ਤੇ ਜਿਹੜਾ ਚੜ੍ਹ ਕੇ ਆਇਆ ਤੇ ਉਹਨੂੰ ਤਾਂ ਤੇਗ ਆ। ਸੋ ਇਹ ਤਾਂ ਸਾਡਾ ਪੁਰਾਣਾ ਵਿਰਸਾ ਹੀ ਰਿਹਾ, ਲੇਕਿਨ ਇੱਥੇ ਆ ਕੇ ਤਾਂ ਹਰੇਕ ਆਪਦੀ ਸੁਰੱਖਿਆ ਮੰਗਦਾ, ਆਪਦੇ ਲਈ ਸੁੱਖ ਮੰਗਦਾ, ਉਹਨੂੰ ਮਿਲਦਾ। ਸੋ ਬਿਲਕੁਲ ਕਿਸੇ ਨੂੰ ਵੀ, ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੈ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਸੁਸ਼ੋਭਿਤ ਨੇ, ਜਿੱਥੇ ਮੀਰੀ ਪੀਰੀ ਦੇ ਮਾਲਕ ਦੀ ਕਿਰਪਾ ਹੈ, ਜਿੱਥੇ ਅਕਾਲ ਪੁਰਖ ਦੀ ਕਿਰਪਾ ਹੈ। ਸੋ ਇਸ ਸਥਾਨ ਬਾਰੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਆਓ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਨਤਮਸਤਕ ਹੋ। ਅਸੀਂ ਵੀ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਇੱਥੇ ਪਹੁੰਚੇ ਹਾਂ। ਸੰਗਤ ਦੇ ਚਰਨਾਂ ਦੀ ਧੂੜ ਆਪਦੇ ਮੱਥੇ ਨਾਲ ਲਾਵਾਂਗੇ, ਗੁਰੂ ਸਾਹਿਬ ਨੂੰ ਨਤਮਸਤਕ ਹੋਵਾਂਗੇ। ਬਹੁਤ ਧੰਨਵਾਦ। ਵਾਹਿਗੁਰੂ।
ਸੰਧਵਾ ਜੀ, ਈਮੇਲ ਦੇ ਮਾਮਲੇ 'ਚ ਕੇਂਦਰ ਸਰਕਾਰ ਦੀ ਸਹਾਇਤਾ ਲਈ ਜਾ ਰਹੀ?
ਜਿਹੜੀ ਪੰਜਾਬ ਪੁਲਿਸ ਹਰੇਕ ਜਿਹੜੀ ਪੋਸੀਬਿਲਿਟੀ ਹੈ, ਹਰੇਕ ਜਿਹੜੀ ਸੰਸਥਾ ਹੈ, ਹਰੇਕ ਏਜੰਸੀ ਹੈ, ਉਹਨੂੰ ਨਾਲ ਲੈ ਕੇ ਹੀ ਚੱਲਦੀ।
ਪਰ ਜਿਹੜੇ ਦੂਜੀਆਂ ਪਾਰਟੀਆਂ, ਜਿਹੜੇ ਲੋਕ ਇੱਥੇ ਆ ਰਹੇ ਨੇ, ਉਹਨਾਂ ਦਾ ਕਹਿਣਾ ਹੈ ਸੀਐਮ ਸਾਹਿਬ ਨੂੰ ਆਉਣਾ ਚਾਹੀਦਾ ਸੀ, ਕੇਂਦਰ ਨੂੰ ਦੇਖੋ ਬੀਜੇਪੀ ਲੀਡਰ ਕਿਹਾ ਕਿ ਸਾਨੂੰ ਜੇ ਕਹਿਣਗੇ ਪੰਜਾਬ ਸਰਕਾਰ, ਫਿਰ ਅਸੀਂ ਹੈਲਪ ਕਰਾਂਗੇ। ਤੇ ਕੀ ਕਹਿਣ ਦੀ ਲੋੜ ਹੈ ਉਹਨਾਂ ਨੂੰ?
ਦੇਖੋ, ਉਹਨਾਂ ਕੋਲੇ ਸੇਵਾ ਕਿਹੜੀ ਹੈ ਇੱਥੇ? ਉਹਨਾਂ ਕੋਲ ਤਾਂ ਸੇਵਾ ਹੀ ਨਹੀਂ, ਉਹਨਾਂ ਕੋਲ ਤਾਂ ਗੱਲਾਂ ਹੈ।
ਕੇਂਦਰ ਸਰਕਾਰ ਨੇ ਸਾਈਬਰ ਦੇ ਮਾਮਲੇ 'ਚ।
ਉਹ ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰਾ ਲਓ ਉਹਨਾਂ ਤੋਂ, ਠੀਕ ਹੈ ਨਾ? ਉਹਨਾਂ ਕੋਲੇ ਗੱਲਾਂ, ਆਪਣੇ ਕੋਲੇ ਕੰਮ, ਆਪਾਂ ਕਰ ਰਹੇ। ਔਰ ਬੈਸਟ ਜਿਹੜੀ ਆਪਣੀ ਪੰਜਾਬ ਪੁਲਿਸ ਬੈਸਟ ਹੈ, ਸਾਈਬਰ ਜਿਹੜਾ ਸਾਡਾ ਡਿਪਾਰਟਮੈਂਟ ਆ ਉਹ ਬੈਸਟ ਹੈ, ਦੁਨੀਆ ਦਾ ਬੈਸਟ ਹੈ। ਉਹਨਾਂ ਨੂੰ ਤਾਂ ਆਪਾਂ ਫੜ ਕੇ ਦਿੰਦੇ ਡਰੋਨ, ਹੈਂ, ਉਹਨਾਂ ਕੋਲੇ ਕੀ ਹੈ? ਸੋ ਬਾਕੀ ਇਹ ਹੈ ਵੀ ਕੇਂਦਰ ਸਰਕਾਰ ਦੀ ਜਿਹੜੀ ਗੱਲ, ਮੈਂ ਬੀਜੇਪੀ ਦੀ ਗੱਲ ਕਰਦਾ, ਲੇਕਿਨ ਜਿਹੜੀ ਕੇਂਦਰ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਨਾਲ ਨੇ, ਇਕੱਠੇ ਹੋ ਕੇ ਕੰਮ ਕਰਦੇ ਨੇ ਸਾਰੇ, ਕੋਈ ਉਹਦੇ 'ਚ ਕਮੀ ਨਹੀਂ ਹੈ। ਔਰ ਇਹ ਜਿਹੜੀ ਇਹ ਥ੍ਰੈਟ ਹੈ, ਕੋਈ ਇਸ ਤਰ੍ਹਾਂ ਦੀ ਥ੍ਰੈਟ ਨਹੀਂ, ਉਹ ਕੋਈ ਤਾਮਿਲਨਾਡੂ ਦੇ ਵਿੱਚ ਕੋਈ ਧੱਕਾ ਧੁੱਕਾ ਕਿਸੇ ਨਾਲ ਹੋਇਆ, ਉਹਨਾਂ ਨੇ ਕੁਝ ਹਰੇਕ ਪਾਸੇ ਸਾਰੇ ਦੇਸ਼ 'ਚ ਹੀ ਇਸ ਤਰ੍ਹਾਂ ਦੀ ਈਮੇਲਸ ਭੇਜੀਆਂ ਨੇ ਸਾਰੇ ਦੇਸ਼ 'ਚ ਹੀ। ਸੋ ਘਬਰਾਉਣ ਵਾਲੀ ਗੱਲ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ।
ਸੰਧੂ ਸਾਹਿਬ, ਧਾਮੀ ਸਾਹਿਬ ਨੇ ਇੱਕ ਗੱਲ ਆਖੀ ਹੈ ਕਿ ਜਦੋਂ ਬੇਅਦਬੀ ਦੇ ਮਸਲੇ ਦੀ ਗੱਲ ਹੈ ਤਾਂ ਐਸਜੀਪੀਸੀ ਨਾਲ ਕੋਈ ਨਾਲ ਲੈ ਕੇ ਚੱਲਣਾ ਚਾਹੀਦਾ ਸੀਗਾ, ਕੋਈ ਰਾਏ ਲੈਣੀ ਚਾਹੀਦੀ ਸੀ। ਕਮੇਟੀ ਜਿਹੜੀ ਬਣੀ ਉਹਦੇ ਵਿੱਚ ਕੋਈ ਸਾਡਾ ਮੈਂਬਰ ਨਹੀਂ ਹੈ, ਕਿਸੇ ਤਰੀਕੇ ਨਾਲ ਸਾਡੀ ਕੋਈ ਰਾਏ ਨਹੀਂ ਲਈ ਗਈ।
ਨਹੀਂ, ਦੇਖੋ, ਇਹ ਜਿਹੜੀ ਸਿਲੈਕਟ ਕਮੇਟੀ ਬਣੀ ਹੈ, ਇਸੇ ਲਈ ਬਣੀ ਹੈ।